ਨਗਰ ਨਿਗਮ ਫਗਵਾੜਾ ਵਿਖੇ ਨਿਗਮ ਦੀ ਹਾਊਸ ਮੀਟਿੰਗ ਹੋਈ, ਜੋ ਕਿ ਇੱਕ ਵਾਰ ਫਿਰ ਤੋਂ ਹੰਗਾਮਿਆਂ ਭਰੀ ਰਹੀ ਅਤੇ ਚੰਦ ਕੁ ਹੀ ਮਿੰਟਾਂ ਵਿੱਚ ਸਮਾਪਤ ਹੋ ਗਈ। ਮੀਟਿੰਗ ਵਿੱਚ ਹੰਗਾਮਾ ਹੋਣ ਦਾ ਕਾਰਨ ਇਹ ਰਿਹਾ ਕਿ ਵਿਰੋਧੀ ਧਿਰ ਦੇ ਕੌਂਸਲਰਾਂ ਨੇ ਇਹ ਮੁੱਦਾ ਉਠਾਇਆ ਹੈ ਕਿ ਉਹਨਾਂ ਨੂੰ ਦੱਸੇ ਬਗੈਰ ਹੀ ਸਾਰੇ ਟੈਂਡਰ ਪਾਸ ਕਰ ਦਿੱਤੇ ਜਾਂਦੇ ਹਨ। ਇਸ ਮੌਕੇ ਤੇ ਗੱਲਬਾਤ ਕਰਦਿਆਂ ਕੌਂਸਲਰ ਸੰਜੀਵ ਬੁੱਗਾ, ਜਤਿੰਦਰ ਵਰਮਾਨੀ, ਬੰਟੀ ਵਾਲੀਆ ਤੇ ਹੋਰਨਾਂ ਕੌਂਸਲਰਾਂ ਨੇ ਮੇਅਰ ਰਾਮਪਾਲ ਉੱਪਰ ਦੋਸ਼ ਲਗਾਇਆ ਹੈ ਕਿ ਨਗਰ ਨਿਗਮ ਮੇਅਰ ਆਪਣੀ ਮਨਮਾਨੀ ਕਰ ਰਿਹਾ ਹੈ ਅਤੇ ਆਪਣੀ ਮਰਜ਼ੀ ਨਾਲ ਹੀ ਟੈਂਡਰ ਲਗਵਾ ਕੇ ਪਾਸ ਕਰਵਾ ਰਿਹਾ ਹੈ। ਮਾਮਲਾ ਉਸ ਸਮੇਂ ਹੋਰ ਭਖ ਗਿਆ ਜਦੋਂ ਕੌਂਸਲਰਾਂ ਨੇ ਮੇਅਰ ਉੱਪਰ ਨਿਗਮ ਅੰਦਰ ਦਲਾਲਪੁਣਾ ਹੋਣ ਦੇ ਦੋਸ਼ ਲਗਾਏ।
ਕਿਹੜੇ ਕਿਹੜੇ ਐਸੇ ਮੁੱਦੇ ਸੀ ਜਿਨ੍ਹਾਂ ਨੂੰ ਤੁਸੀਂ ਕੋਈ ਚੈਲੰਜ ਕਰ ਰਹੇ ਸੀ ਜਾਂ ਤੁਸੀਂ ਏਜੰਡਾ ਤੁਹਾਡੇ ਕੋਲ?
ਬਾਜੀ, ਸਾਰੇ ਮੁੱਦੇ ਅਸੀਂ ਜਿਹੜੇ ਨਾ ਇੱਕ ਸੌ ਬਤਾਲੀ ਸਫਾਈ ਸੇਵਕਾਂ ਦਾ ਮੁੱਦਾ ਵਿੱਚ ਰੱਖਿਆ ਗਿਆ, ਜਿਹੜੇ ਇਹਨਾਂ ਨੇ ਪਿਛਲੇ ਪ- ਕੀਤੇ ਆ, ਨਾ ਉਹ ਮੁੱਦਾ ਵਿੱਚ ਰੱਖਿਆ ਗਿਆ।
ਸਾਰੇ ਹੀ ਚੈਲੰਜ ਵਾਲੇ ਆ ਜੀ ਅੱਜ ਮੁੱਦੇ।
ਆ ਤੁਸੀਂ ਹੁਣ ਮੀਟਿੰਗ ਦੇਖੀ ਆ, ਮੀਟਿੰਗ ਦੇ ਵਿੱਚ ਜੇ ਆਏ ਆ ਤੁਸੀਂ, ਘੱਟੋ ਘੱਟ ਆਪਾਂ ਮੁੱਦੇ ਤਾਂ ਦੱਸਣੇ ਹੀ ਪੈਣੇ ਆ ਨਾ ਆਪਾਂ ਨੂੰ ਵੀ ਕਿਹੜੇ ਕਿਹੜੇ ਸ਼ਹਿਰ ਦੇ ਮੁੱਦੇ ਆ।
ਦੇਖੋ ਜੀ, ਸ਼ਹਿਰ ਸਾਰਾ ਹੀ ਸ਼ਹਿਰ ਬਰਸਾਤ ਦੇ ਨਾਲ ਟੁੱਟਿਆ ਪਿਆ, ਕੋਈ ਉਹਦਾ ਵਿੱਚ ਏਰੀਆ ਪਾਇਆ ਨਹੀਂ ਇਹਨਾਂ ਨੇ ਕੰਮ।
ਸ਼ਹਿਰ ਦੀਆਂ ਲਾਈਟਾਂ ਸਾਰੀਆਂ ਬੰਦ, ਸੜਕਾਂ ਸਾਰੀਆਂ ਟੁੱਟੀਆਂ ਪਈਆਂ। ਠੀਕ ਹੈ ਜੀ। ਜੇ ਅੱਜ ਅਸੀਂ ਪੁੱਛਦੇ ਹਾਂ ਵੀ ਕਿਸੇ ਦਾ ਕੰਮ ਆ, ਲੇਡੀਜ਼ ਦੇ ਸਾਡੇ ਕਾਉਂਸਲਰ ਆ, ਸਾਰਿਆਂ ਦੇ ਕੋਈ ਨਾ ਕੋਈ ਪ੍ਰੋਬਲਮ ਆ, ਲੇਕਿਨ ਇੱਥੇ ਸੁਣਨ ਨੂੰ ਕੋਈ ਤਿਆਰ ਨਹੀਂ ਹੈਗਾ। ਤਿੰਨ ਕਰੋੜ ਰੁਪਏ ਦੇ ਜਿਹੜੇ ਮੁੱਦੇ ਆ, ਤਿੰਨ ਕਰੋੜ ਦੇ, ਤਿੰਨ ਕਰੋੜ ਰੁਪਏ ਕਹਿੰਦੇ ਵੀ ਅਹ, ਮੇਅਰ ਦੀ ਅਹ, ਰਜਾਮੰਦੀ ਨਾਲ ਉਹ ਜਿਹੜੇ ਉੱਦਾਂ ਹੀ ਪਾਸ ਕਰੀ ਜਾਂਦੇ ਆ। ਉਹਦੇ ਵਿੱਚ ਇਹਨਾਂ ਨੇ ਇੱਥੇ ਇੱਕ ਦਲਾਲ ਪਾਲ ਲਏ ਆ, ਦਲਾਲ ਪਾਲੇ ਆ, ਉਹ ਅੰਦਰੇ ਅੰਦਰ ਸੈਟਿੰਗਾਂ ਕਰ ਰਹੇ ਆ। ਸੈਟਿੰਗਾਂ ਦੇ ਵਿੱਚ ਅ, ਜਿਹੜਾ ਸਾਡਾ ਬਿਲਡਿੰਗ ਬ੍ਰਾਂਚ ਆ ਵੀ ਇੰਨੇ ਪੈਸੇ ਤੁਹਾਨੂੰ ਦੇ ਦਿੰਦੇ, ਇੰਨੇ ਅਸੀਂ ਆਪ ਲੈ ਲੈਂਦੇ ਆ, ਔਰ ਉਹ ਬੰਦੇ ਬਿਲਡਿੰਗਾਂ ਦਾ ਜਿਹੜਾ ਅ, ਸਾਡੇ ਨਗਰ ਨਿਗਮ ਚ ਕੰਮ ਚੱਲ ਰਿਹਾ, ਦਲਾਲੀ ਪੁਣਾ ਚੱਲ ਰਿਹਾ।
ਕੀ ਕਾਰਨ ਕੀ ਲੱਗਦਾ ਮੇਅਰ ਸਾਹਿਬ, ਜਿਹੜੀ ਮੀਟਿੰਗ ਹਾਲੇ ਪੰਜ ਮਿੰਟ ਵੀ ਨਹੀਂ ਸ਼ੁਰੂ ਹੋਈ, ਖਤਮ ਉਸੇ ਵੇਲੇ ਖਤਮ ਕਰ ਦਿੱਤੀ, ਕੀ ਕਾਰਨ ਲੱਗਦਾ?
ਆ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ।
ਹਾਊਸ ਨੂੰ ਦੱਸਦੇ ਹੀ ਨਹੀਂ ਪਏ ਅਸੀਂ ਕੀ ਕਾ ਪਾਸ ਕੀਤਾ ਕੀ ਨਹੀਂ। ਆਪਣੇ ਆਪ ਪਾਸ ਕਰਕੇ ਐਫਐਨਡੀਸੀ ਨਹੀਂ ਉਹਨੂੰ ਲਾ ਕੇ ਟੈਂਡਰ ਕੰਮ ਕਰਾਉਂਦੇ ਪਏ ਆ ਕਿਸੇ, ਜਦ ਕਿ ਹਾਊਸ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਟੈਂਡਰ ਲੱਗਦਾ, ਕਿਹੜਾ
ਬੋਗਾ ਬੋਗਾ ਜੀ,
ਕਿਹੜਾ ਨਹੀਂ
ਕੰਮ ਪਾਸ ਹੋਇਆ।
ਪੰਜ ਮਿੰਟ ਦੇ ਵਿੱਚ ਜਿਹੜੇ ਆ ਵੀਹ ਤੋਂ ਬਾਈ ਮਤੇ ਜਿਹੜੇ ਉਹ ਕਹਿੰਦੇ ਵੀ ਪਾਸ ਕਰ ਦਿੱਤੇ ਆ।
ਆ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ।
ਹੁਣ ਅਗਲਾ ਐਕਸ਼ਨ ਜਿਹੜਾ, ਜਿਹੜੇ ਤੁਸੀਂ ਐਮਸੀ ਇੱਥੇ ਪਿੱਛੇ ਰੁਕ ਗਏ ਹੋ, ਜਿਨ੍ਹਾਂ ਦੀ ਕੋਈ ਸੁਣੀ ਨਹੀਂ ਗਈ, ਅਗਲਾ ਐਕਸ਼ਨ ਤੁਹਾਡਾ ਕੀ ਹੋਏਗਾ?
ਗਾ- ਅਸੀਂ ਦੇਖੋ, ਅਸੀਂ ਹੁਣ ਮੀਟਿੰਗ ਕਰਨੀ ਹੈ, ਮੀਟਿੰਗ ਤੋਂ ਬਾਅਦ ਸਾਡਾ ਜੋ ਵੀ ਫੈਸਲਾ ਹੋਊਗਾ ਅਸੀਂ ਤੁਹਾਨੂੰ ਦੱਸਾਂਗੇ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਮੇਅਰ ਰਾਮਪਾਲ ਉੱਪਲ ਨੇ ਕਿਹਾ ਹੈ ਕਿ ਹਾਊਸ ਦੀ ਮੀਟਿੰਗ ਵਿੱਚ ਅੱਜ ਬਾਈ ਮਤੇ ਪਾਏ ਗਏ ਸਨ, ਜੋ ਕਿ ਸਾਰੇ ਹੀ ਸਰਬਸੰਮਤੀ ਨਾਲ ਪਾਸ ਹੋਏ ਹਨ, ਜਿਨ੍ਹਾਂ ਵਿੱਚ ਸਟਰੀਟ ਲਾਈਟਾਂ ਦੇ ਟੈਂਡਰ ਅਤੇ ਟੁੱਟੀਆਂ ਸੜਕਾਂ ਨੂੰ ਬਣਾਉਣ ਲਈ ਟੈਂਡਰ ਲਗਾਏ ਹਨ ਅਤੇ ਦੀਵਾਲੀ ਦੇ ਆਉਣ ਤੋਂ ਪਹਿਲਾਂ ਹੀ ਸ਼ਹਿਰ ਅੰਦਰ ਬਿਨਾਂ ਕਿਸੇ ਭੇਦਭਾਵ ਤੋਂ ਪੰਜਾਹ ਵਾਰਡਾਂ ਵਿੱਚ ਇਹ ਕੰਮ ਸ਼ੁਰੂ ਹੋਣ ਜਾਣਗੇ। ਮੀਟਿੰਗ ਦੌਰਾਨ ਹੋਏ ਹੰਗਾਮੇ ਤੇ ਬੋਲਦਿਆਂ ਮੇਅਰ ਰਾਮਪਾਲ ਉੱਪਲ ਨੇ ਕਿਹਾ ਹੈ ਕਿ ਇਹ ਲੋਕ ਸ਼ਹਿਰ ਲਈ ਨਹੀਂ ਬੋਲਦੇ, ਸਗੋਂ ਆਪਣੀ ਪਬਲਿਸਿਟੀ ਲਈ ਰੌਲਾ ਪਾਉਂਦੇ ਹਨ ਅਤੇ ਹੁਣ ਤੱਕ ਕੋਈ ਵੀ ਮੀਟਿੰਗ ਪੂਰੀ ਨਹੀਂ ਹੋਣ ਦਿੱਤੀ।
ਅੱਜ ਦੀ ਹਾਊਸ ਦੀ ਜਿਹੜੀ ਮੀਟਿੰਗ ਹੋਈ ਆ, ਆਪਣੇ ਹਾਊਸ ਦੇ ਵਿੱਚ ਬਾਈ ਮਤੇ ਪਾਏ ਦੇ ਸੀ ਏਜੰਡੇ ਦੇ ਵਿੱਚ, ਔਰ ਬਾਈ ਜਿਹੜੇ ਆ ਮਤੇ ਉਹ ਸਾਰੇ ਸਰਬਸੰਮਤੀ ਦੇ ਨਾਲ ਪਾਸ ਹੋ ਗਏ ਆ। ਸੜਕਾਂ ਦਾ ਸੀ, ਰੋਡ ਸਵੀਪਿੰਗ ਦਾ ਸੀ ਔਰ ਹੱਦਾਂ ਵਧਾਉਣ ਦਾ ਸੀ, ਕੁਛ ਸਾਡੇ ਸ਼ਹਿਰ ਦੇ ਵਾਸੀਆਂ ਦਾ ਸੀ, ਦੁਕਾਨਾਂ ਦਾ, ਛੱਬੀ ਦੁਕਾਨਾਂ ਦਾ ਉਹ ਸੀ। ਉਹ ਜਿੱਦਾਂ ਇਹਨਾਂ ਨੇ ਸਾਰਿਆਂ ਨੇ ਕਿਹਾ, ਆਪਾਂ ਉਸ ਹਿਸਾਬ ਨਾਲ ਜਿਹੜਾ ਕੰਮ ਕਰਤਾ ਵਾ। ਬਾਕੀ ਜਿਹੜਾ ਵਾ ਸਟਰੀਟ ਲਾਈਟਾਂ ਦਾ ਕੰਮ ਔਰ ਸੜਕਾਂ ਦੀ ਰਿਪੇਅਰ ਦਾ ਜਾਂ ਸੜਕਾਂ ਨਵੀਆਂ ਬਣਨੀਆਂ, ਉਹ ਸਾਰੇ ਸਟਰੀਟ ਲਾਈਟ ਦਾ ਵੀ ਟੈਂਡਰ ਹੋ ਚੁੱਕੇ ਆ। ਮੇਰਾ ਖਿਆਲ ਨੈਕਸਟ ਵੀਕ ਤੋਂ ਲੱਗਣੀਆਂ ਸ਼ੁਰੂ ਹੋ ਜਾਣੀਆਂ। ਬਾਕੀ ਸੜਕਾਂ ਦੇ ਜਿਹੜੇ ਐਸਟੀਮੇਟ ਬਣ ਚੁੱਕੇ ਆ, ਇਹ ਆ ਵੀ ਦੀਵਾਲੀਓਂ ਪਹਿਲਾਂ ਉਹ ਵੀ ਕੰਮ ਜਿਹੜੇ ਸ਼ੁਰੂ ਕਰਾ ਦੇਣੇ। ਭਾਜੀ, ਪਤਾ ਕਿੱਦਾਂ ਹੈ, ਤੁਸੀਂ ਅੱਗੇ ਵੀ ਮੀਟਿੰਗਾਂ 'ਚ ਦੇਖਦੇ ਹੀ ਆ ਵੀ ਇਹ ਆਪਣਾ ਹਨਾ ਸ਼ਹਿਰ ਦੇ ਲਈ ਨਹੀਂ ਇਹ ਬੋਲਦੇ, ਇਹ ਆਪਣੀ ਪਬਲਿਸਿਟੀ ਕਰਾਉਣੀ ਚਾਹੁੰਦੇ ਆ ਵੀ ਅਸੀਂ ਪਤਾ ਨਹੀਂ ਸ਼ਹਿਰ ਦੇ ਜ਼ਿਆਦੇ ਖੈਰ ਖਵਾਹ ਵਾਂ। ਲੇਕਿਨ ਅਸੀਂ ਤਾਂ ਸਾਰੇ ਪੰਜਾਹ ਦੇ ਪੰਜਾਹ ਵਾਰਡਾਂ ਦਾ ਹੀ ਸੋਚਣਾ ਵਾ। ਔਰ ਤੁਸੀਂ ਕੰਮ ਵੀ ਸਾਡੇ ਦੇਖ ਲਓ, ਅਸੀਂ ਪੰਜਾਹ ਵਾਰਡਾਂ ਦੇ ਪਾਏ ਆ, ਔਰ ਜਿਹੜੇ ਲਾਈਟਾਂ ਦਾ ਵਾ ਉਹ ਵੀ ਪੰਜਾਹ ਦੇ ਪੰਜਾਹ ਵਾਰਡ ਸਾਰੇ ਕਿਸੇ ਵੀ ਪਾਰਟੀ ਦੇ। ਇੱਕ ਸੜਕਾਂ ਜਿਹੜੀਆਂ ਇਹ ਇਹ ਵੀ ਪੀ ਡਬਲਯੂ ਡੀ ਵਾਲਿਆਂ ਨੂੰ ਕਿਹਾ ਦਾ, ਜਿਹੜਾ ਬੰਗਾ ਰੋਡ ਆ, ਪਲਾਈ ਰੋਡ ਆ, ਬਾਕੀ ਜਿਹੜਾ ਸਾਡੇ ਸ਼ਹਿਰ ਦੀਆਂ ਵਾ ਉਹ ਅਸੀਂ ਸਾਰੇ ਲੁੱਕ ਦੇ ਵੀ ਤੇ ਔਰ ਆਰ ਕਹਿੰਦੇ ਆ ਕਿੰਨੇ ਕੁ ਲੱਖਾਂ ਦਾ ਯਾਰ, ਦੋ ਤਿੰਨ ਲੱਖ ਦਾ ਲੱਗਾ ਸਾਰਾ ਦਫ਼ਤਰ ਤੇ।
ਸੁਧਰਨ ਦੀ ਉਹਦੀ ਹਾਲਤ ਹੈਗੀ। ਲੱਖਾਂ ਰੁਪਇਆਂ ਦਾ।
ਇਹ ਕਿਹੜਾ ਕੋਈ ਕਰੋੜਾਂ ਦਾ ਕੰਮ ਸੀ? ਬਾਕੀ ਇਹਨਾਂ ਦੇ ਜਿਹੜੇ ਹਨਾ ਚਾਅ ਮਲਹਾਰ ਸੀ, ਉਹ ਵਿੱਚੇ ਹੀ ਰਹਿ ਗਏ ਆ, ਕਿਉਂਕਿ ਇਹਨਾਂ ਨੇ ਕੰਮ ਇਹ ਕਰਨੇ ਸੀ ਜਿਹੜੇ ਅਸੀਂ ਨਹੀਂ ਕਰਦੇ। ਇਹ ਰੋਣਾ ਇਹਨਾਂ ਦਾ ਇਹ ਉਸ ਗੱਲ ਦਾ ਵਾ। ਦੀਵਾਲੀ ਤੋਂ ਪਹਿਲਾਂ ਆਪਾਂ ਸਾਰੇ ਸ਼ੁਰੂ ਕਰ ਦੇਣੇ ਔਰ ਉਮੀਦ ਆ ਵੀ ਲਾਈਟਾਂ ਦਾ ਕੰਮ ਜਿਹੜਾ ਵਾ ਕੰਪਲੀਟਲੀ ਐਨ ਦੀਵਾਲੀ ਦੇ ਉੱਤੇ ਜਗਮਗ ਹੋਊ।